ਜਿਹੜੇ ਅੰਮ੍ਰਿਤਸਰ ਆ।
ਤਰਨਾ ਵਾਲਿਆ।
ਕਿ ਉਹ ਸਿਫਾਰਸ਼ ਕਰ ਕਰ ਕੇ ਮੁੜ ਗਿਆ ਵਾ ਜਿਹੜਾ। ਅੱਜ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਸਪੈਸ਼ਲ ਚੈਕਿੰਗ ਲਈ ਪੰਜ ਤੋਂ ਅੱਠ ਚੈਕਿੰਗ ਲਈ ਹੁਕਮ ਹੋਇਆ ਸੀਗਾ, ਜਿਹਦੇ ਵਿੱਚ ਚੈਕਿੰਗ ਕਰਕੇ ਮੋਟਰਸਾਈਕਲ, ਕਾਰਾਂ ਤੇ ਹੋਰ ਵਹੀਕਲ ਚੈੱਕ ਕੀਤੇ ਗਏ ਆ। ਜਿਹੜੇ ਬਿਨਾਂ ਨੰਬਰੀ ਜਾਂ ਬਿਨਾਂ ਕਾਗਜ਼ਾਤ ਵਹੀਕਲ ਸੀਗੇ, ਉਹ ਬਾਉਂਡ ਕੀਤੇ ਗਏ ਆ ਤੇ ਜਿਹੜੇ ਦੇ ਡਾਕੂਮੈਂਟ ਘੱਟ ਸੀਗੇ, ਉਹਨਾਂ ਦੇ ਚਲਾਨ ਕੀਤੇ ਗਏ ਆ। ਮੈਂ ਇਹ ਕਹਿਣਾ ਚਾਹੁੰਦਾ ਜੀ, ਹਰ ਵਹੀਕਲ ਦੇ ਡਾਕੂਮੈਂਟ ਜ਼ਰੂਰ ਆਪਣੇ ਨਾਲ ਲੈ ਕੇ ਚੱਲੋ ਅਤੇ ਵ- ਕੋਸ਼ਿਸ਼ ਕਰੋ ਵੀ ਕਾਨੂੰਨ ਮੁਤਾਬਕ ਜੋ ਵੀ ਉਹਦੀਆਂ ਨੰਬਰ ਪਲੇਟਸ ਹੈਗੀਆਂ ਨੇ, ਉਹਨਾਂ ਨੂੰ ਅੱਗੇ ਪਿੱਛੇ ਲਾਓ ਔਰ ਮੂੰਹ ਬੰਨ੍ਹ ਕੇ ਜਿਹੜੇ ਆ ਖਾਸ ਕਰਕੇ ਚੱਲਦੇ ਨੇ, ਇਹ ਆਪਣਾ ਟ੍ਰੈਂਡ ਚੇਂਜ ਕਰਨ ਤੇ ਮੂੰਹ ਬੰਨ੍ਹ ਕੇ ਨਾ ਕੋਈ ਵੀ ਮੋਟਰਸਾਈਕਲ ਚਲਾਵੇ। ਵਾਸੀਆਂ ਨੂੰ ਅਪੀਲ ਮੇਰੇ ਵੱਲੋਂ ਇੱਕ ਵਾਰੀ ਪਹਿਲਾਂ ਵੀ ਕੀਤੀ ਗਈ ਹੈ, ਫਿਰ ਮੈਂ ਅਪੀਲ ਕਰਨੀ ਚਾਹੁੰਦਾ ਵਾਂ ਵੀ ਇਹ ਤੁਹਾਡਾ ਬਾਜ਼ਾਰ ਆ, ਇਹਨੂੰ ਜਿੰਨਾ ਹੀ ਖੁੱਲ੍ਹਾ ਰੱਖਾਂਗੇ, ਜਾਮ ਨਹੀਂ ਲਾਵਾਂਗੇ, ਉਨਾ ਹੀ ਚੰਗਾ ਵਾ। ਤੇ ਫਿਰ ਅਸੀਂ ਇਹ ਤੁਹਾਡੇ ਮਾਧਿਅਮ ਰਾਹੀਂ ਵੀ ਮੈਂ ਬੇਨਤੀ ਕਰਦਾ ਵਾਂ ਵੀ ਕੋਸ਼ਿਸ਼ ਕਰੋ ਦੁਕਾਨਾਂ ਦੇ ਅੱਗੇ ਜ਼ਿਆਦਾ ਤੋਂ ਜ਼ਿਆਦਾ ਸਮਾਨ ਸੜਕ ਤੱਕ ਨਾ ਰੱਖੋ, ਵੀ ਜਿਹੜਾ ਬਾਜ਼ਾਰ ਖੁੱਲ੍ਹਾ ਰਹੂਗਾ ਤੇ ਰਾਹਗੀਰਾਂ ਨੂੰ ਜਿਹੜੀ ਆ ਸ- ਅ, ਲੰਘਣ 'ਚ ਸੌਖ ਰਹੂਗੀ, ਤੁਹਾਡੇ ਗਾਹਕ ਜਿਹੜੇ ਆ ਤੁਹਾਡੀ ਦੁਕਾਨ ਤੇ ਆਣ ਕੇ ਸਮਾਨ ਲੈਣ 'ਚ ਸੌਖੇ ਰਹਿਣਗੇ। ਇਸ ਕਰਕੇ ਜਿਹੜਾ ਵਾ ਸਾਰਿਆਂ ਨੂੰ ਮੈਂ ਅਪੀਲ ਕਰਦਾ ਵਾਂ ਵੀ ਬਾਜ਼ਾਰ ਨੂੰ ਖੁੱਲ੍ਹਾ ਰੱਖਣ।